ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਸਮਾਗਮ ਤੇ ਕੀ ਹੁੰਦਾ ਏ ਤੇ ਕਿਹੋ ਜਿਹਾ ਝਟਕਾ ਲੱਗਦਾ ਏ ਸਾਰਿਆਂ ਨੂੰ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਤਾਂ ਬਲਜੀਤ ਨੂੰ ਹੀ ਝਟਕਾ ਲੱਗ ਜਾਂਦਾ ਹੈ, ਕਿਉਂਕਿ ਜਿਹੜੀ ਉਸਨੇ ਪਲੈਨਿੰਗ ਕੀਤੀ ਹੁੰਦੀ ਹੈ, ਜਿਹੜਾ ਉਹ ਜਾਲ ਵਿਛਾ ਰਹੀ ਹੁੰਦੀ ਹੈ, ਉਸ ਜਾਲ ਵਿੱਚ ਉਹ ਖੁਦ ਹੀ ਫਸ ਜਾਂਦੀ ਹੈ। ਉਸਨੇ ਸੋਚਿਆ ਸੀ ਕਿ ਮੈਂ ਰੱਜੋ ਨੂੰ ਇੱਥੇ ਬੁਲਾ ਲਵਾਂਗੀ ਤੇ ਉਹ ਮੰਨੂ ਨੂੰ ਲੈ ਕੇ ਵੀ ਆ ਜਾਏਗੀ, ਪਰ ਉਹਦੀਆਂ ਇਹ ਸਾਰੀਆਂ ਸਕੀਮਾਂ ਫੇਲ ਹੋ ਜਾਂਦੀਆਂ ਨੇ, ਕਿਉਂਕਿ ਉੱਧਰ ਰੱਜੋ ਜਦ ਚੱਲੀ ਹੁੰਦੀ ਆ ਬਾਜ਼ਾਰ ਮੰਨੂ ਦੇ ਕੱਪੜੇ ਲੈਣ, ਤੇ ਉੱਧਰੋਂ ਉਸਦੇ ਮਾਂ ਪਿਓ ਆ ਜਾਂਦੇ ਨੇ, ਜਾਣੀ ਕਿ ਮੰਨੂ ਦੇ ਨਾਨਾ ਨਾਨੀ। ਤੇ ਉੱਥੇ ਰੱਜੋ ਦੇ ਸਾਹਮਣੇ ਬਹੁਤ ਸਾਰੇ ਭੇਦ ਖੁੱਲ੍ਹ ਜਾਂਦੇ ਨੇ, ਜਿੱਥੋਂ ਰੱਜੋ ਨੂੰ ਸੱਚਾਈ ਵੀ ਪਤਾ ਚੱਲ ਜਾਂਦੀ ਆ ਕਿ ਫੋਨ ਤੇ ਮੇਰੀ ਗੱਲ ਕਿਸ ਦੇ ਨਾਲ ਹੋਈ ਸੀ, ਕਿਉਂਕਿ ਉਸਦਾ ਨਾਨਾ ਸਮਝਾਉਂਦਾ ਏ ਕਿ ਜਦ ਤੂੰ ਫੋਨ ਲਾਇਆ ਸੀ, ਤੇਰੀ ਗੱਲ ਰੱਜੋ ਨਾਲ ਹੀ, ਰੋਜੀ ਨਾਲ ਹੀ ਹੋਈ ਸੀ। ਰੱਜੋ ਨੇ ਤਾਂ ਕਿਹਾ ਸੀ ਹਾਂ, ਪਰ ਉਸਦੇ ਨਾਨੇ ਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਉਸਦਾ ਨਾਨਾ ਸਾਰੀ ਸਟੋਰੀ ਨੂੰ ਜਾਣਦਾ ਸੀ। ਇਸ ਕਰਕੇ ਉਹ ਰੱਜੋ ਨੂੰ ਕਹਿੰਦਾ ਏ ਕਿ ਤੂੰ ਕਨਫਰਮ ਕਰ, ਕਿਉਂਕਿ ਮੰਨੂ ਦੇ ਤਾਂ ਉਹ ਮੱਥੇ ਲੱਗਣਾ ਨਹੀਂ ਚਾਹੁੰਦੇ ਸਾਡੇ, ਅਸੀਂ ਤਿੰਨ ਚਾਰ ਵਾਰੀ ਗਏ ਆ, ਸਾਡੀ ਕਾਫੀ ਵਾਰ ਇਨਸਲਟ ਕੀਤੀ ਉਹਨਾਂ ਨੇ, ਤੇ ਤੈਨੂੰ ਕਿਵੇਂ ਬੁਲਾ ਲਿਆ, ਵੀ ਮੰਨੂ ਨੂੰ ਕਿਵੇਂ ਮਿਲ ਸਕਦੇ ਨੇ, ਮੰਨੂ ਤਾਂ ਉਹ ਮੱਥੇ ਵੀ ਨਹੀਂ ਲਾਉਣਾ ਚਾਹੁੰਦੇ ਰੋਜੀ ਦੇ। ਰੱਜੋ ਨੂੰ ਥੋੜ੍ਹਾ ਸ਼ੱਕ ਜਿਹਾ ਪੈਦਾ ਹੁੰਦਾ ਹੈ ਤੇ ਉਹ ਇਹ ਵੀ ਸੋਚਦੀ ਹੈ ਕਿ ਰੋਜੀ ਦੀ ਆਵਾਜ਼ ਵੀ ਅਸਲੀ ਨਹੀਂ ਲੱਗ ਰਹੀ ਸੀ, ਉਸਦਾ ਗਲਾ ਖਰਾਬ ਸੀ, ਕਿ ਹੋ ਸਕਦਾ ਕਿਸੇ ਹੋਰ ਨੇ ਮੈਨੂੰ ਬੇਵਕੂਫ ਹੀ ਨਾ ਬਣਾਇਆ ਹੋਵੇ। ਰੱਜੋ ਨੂੰ ਥੋੜ੍ਹੀ ਦਿਮਾਗ ਵਿੱਚ ਇਹ ਗੱਲ ਆਉਂਦੀ ਆ, ਪਰ ਫਿਰ ਵੀ ਉਹ ਸੋਚਦੀ ਆ ਕਿ ਚੱਲ ਇੱਕ ਵਾਰ ਫਿਰ ਰੋਜੀ ਨਾਲ ਗੱਲ ਕਰਦੀ ਆ। ਸੋ ਜਦ ਫੋਨ ਲਾਉਂਦੀ ਆ, ਪਹਿਲਾਂ ਤਾਂ ਕੋਈ ਫੋਨ ਹੀ ਨਹੀਂ ਚੱਕਦਾ, ਤੇ ਬਾਅਦ ਵਿੱਚ ਜਦ ਫੋਨ ਚੱਕਦਾ ਏ ਤੇ ਉਹ ਵੀ ਗੁਰਪ੍ਰੀਤ। ਗੁਰਪ੍ਰੀਤ ਨਾਲ ਗੱਲ ਕਰਨ ਤੋਂ ਬਾਅਦ ਉਹ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਰੋਜੀ ਕਿੱਥੇ ਆ, ਤੇ ਗੁਰਪ੍ਰੀਤ ਸਾਰਾ ਕੁਛ ਦੱਸ ਵੀ ਦਿੰਦਾ ਹੈ ਕਿ ਕੱਲ੍ਹ ਸਾਡੇ ਘਰ ਭੰਡਾਰਾ ਹੋਣ ਜਾ ਰਿਹਾ ਏ ਸਮਾਗਮ ਤੇ, ਤੁਸੀਂ ਵੀ ਉੱਥੇ ਪਹੁੰਚਿਓ। ਤਾਂ ਇਹ ਗੱਲ ਸੁਣ ਕੇ ਰੱਜੋ ਬੜੀ ਹੈਰਾਨ ਹੁੰਦੀ ਆ ਕਿ ਮੈਨੂੰ ਤਾਂ ਰੋਜੀ ਨੇ ਸਮਾਗਮ ਵੱਲੋਂ ਕੋਈ ਗੱਲ ਦੱਸੀ ਵੀ ਨਹੀਂ ਸੀ। ਤੇ ਉਹ ਰੋਜੀ ਨਾਲ ਜਦ ਗੱਲ ਕਰਦੀ ਆ ਤੇ ਰੋਜੀ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਗੁਰਪ੍ਰੀਤ ਨੇ ਕਿਹਾ ਏ ਕਿ ਕੱਲ੍ਹ ਸਾਡੇ ਘਰ ਸਮਾਗਮ ਆ ਤਾਂ ਤੁਸੀਂ ਆ ਜਾਇਓ, ਤੇ ਤੂੰ ਤਾਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਰੋਜੀ ਅੱਗੋਂ ਕਹਿੰਦੀ ਆ ਕਿ ਜੇਕਰ ਤੇਰੀ ਮੇਰੇ ਨਾਲ ਗੱਲ ਹੁੰਦੀ ਫੇਰ ਹੀ ਮੈਂ ਤੈਨੂੰ ਕਹਿੰਦੀ, ਮੈਂ ਤਾਂ ਤੇਰੇ ਨਾਲ ਗੱਲ ਕੀਤੀ ਨਹੀਂ ਤਾਂ ਤੈਨੂੰ ਕਿੱਦਾਂ ਪਤਾ ਲੱਗਣਾ ਸੀ। ਰੱਜੋ ਕਹਿੰਦੀ ਆ ਕਿ ਕੱਲ੍ਹ ਤੂੰ ਤਾਂ ਅਜੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ। ਰੋਜੀ ਇਹ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦੀ, ਤਾਂ ਰੱਜੋ ਬੜੀ ਹੈਰਾਨ ਹੁੰਦੀ ਆ ਕਿ ਤੇਰੀ ਗੱਲ ਤਾਂ ਹੋਈ ਸੀ ਤੇ ਤੇਰਾ ਗਲਾ ਵੀ ਖਰਾਬ ਸੀ। ਰੋਜੀ ਆਂਦੀ ਆ ਕਿ ਮੇਰਾ ਤਾਂ ਗਲਾ ਖਰਾਬ ਹੋਇਆ ਹੀ ਨਹੀਂ, ਮੈਂ ਤਾਂ ਬਿਲਕੁਲ ਠੀਕ ਠਾਕ ਹਾਂ। ਇਸੇ ਗੱਲ ਤੋਂ ਦੋਵਾਂ ਵਿਚਕਾਰ ਸ਼ੱਕ ਪੈਦਾ ਹੋ ਜਾਂਦਾ ਹੈ ਕਿ ਗੱਲ ਕਿਸ ਦੇ ਨਾਲ ਹੋਈ ਤੇ ਕੀ ਹੋਇਆ। ਸੋ ਰੋਜੀ ਨੂੰ ਸਮਝ ਲੱਗ ਜਾਂਦੀ ਆ ਕਿ ਜ਼ਰੂਰ ਰੱਜੋ ਨੂੰ ਕਿਸੇ ਨੇ ਬੇਵਕੂਫ ਬਣਾਇਆ ਹੈ ਤੇ ਰੱਜੋ ਰੋਜੀ ਨੂੰ ਇਹ ਵੀ ਕਹਿੰਦੀ ਆ ਕਿ ਤੂੰ ਇੱਥੇ ਨਾ ਆਵੀਂ, ਤੇ ਰੱਜੋ ਬੜੀ ਹੈਰਾਨ ਹੁੰਦੀ ਆ। ਰੱਜੋ ਕਹਿੰਦੀ ਆ ਕਿ ਮੈਂ ਕੋਈ ਜ਼ਰੂਰੀ ਗੱਲ ਕਰਨੀ ਆ ਤੇ ਰੋਜੀ ਕਹਿੰਦੀ ਮੈਂ ਤੈਨੂੰ ਬਾਅਦ ਵਿੱਚ ਦੱਸਾਂਗੀ ਕਿ ਤੂੰ ਕਦੋਂ ਆਉਣਾ ਹੈ। ਸੋ ਇਸ ਤਰੀਕੇ ਨਾਲ ਰੋਜੀ ਰੱਜੋ ਨੂੰ ਮਨਾ ਕਰ ਦਿੰਦੀ ਆ, ਪਰ ਰੱਜੋ ਕਹਿੰਦੀ ਆ ਕਿ ਮੈਨੂੰ ਗੁਰਪ੍ਰੀਤ ਨੇ ਸਮਾਗਮ ਤੇ ਆਉਣ ਲਈ ਕਿਹਾ ਤਾਂ ਹੈਗਾ ਏ, ਤਾਂ ਚੱਲ ਮੈਂ ਬਹਾਨੇ ਨਾਲ ਆ ਹੀ ਜਾਵਾਂਗੀ। ਸੋ ਹੁਣ ਸਮਾਗਮ ਤੇ ਜਿਹੜਾ ਕਿ ਬਲਜੀਤ ਰੋਜੀ ਦਾ ਭੇਦ ਖੋਲ੍ਹਣਾ ਚਾਹੁੰਦੀ ਸੀ, ਪਰ ਉੱਥੇ ਹੀ ਹੁਣ ਬਲਜੀਤ ਦਾ ਸਾਰਾ ਭੇਦ ਖੁੱਲ੍ਹੇਗਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।